ਜਿਹੜੇ ਜਿਹੜੇ ਗਏ ਆ ਸ਼ਿਰਡੀ ਤੇ ਸਕੂਨ ਲੈ ਕੇ ਆਏ, ਜ਼ਰਾ ਹੱਥ ਦਿਖਾ ਕੇ ਤਾੜੀ ਲਾ ਕੇ, ਮੇਰੇ ਵਾਸਤੇ ਨਹੀਂ ਲਾਉਣੀ, ਹੱਥ ਉੱਤੇ ਨੂੰ ਕਰਨੇ ਆ। ਕਿਉਂ? ਜਦੋਂ ਇੱਕ ਇਨਸਾਨ ਸਮੁੰਦਰ 'ਚ ਡੁੱਬਦਾ ਨਾ, ਉਹਦੇ ਹੱਥ ਬਾਹਰ ਨੂੰ ਹੁੰਦੇ ਆ। ਅਸੀਂ ਸਾਰੇ ਦੁਨੀਆ ਦੇ ਸਮੁੰਦਰਾਂ 'ਚ ਡੁੱਬੀ ਜਾਂਦੇ ਆ, ਆਪਣੇ ਹੱਥ ਬਾਹਰ ਵਿਖਾਉਣੇ ਆ ਮਹਾਰਾਣੀ ਨੂੰ। ਹੱਥ ਦਿਖਾ ਕੇ ਜਿੰਨੀ ਕੁ ਵੀ ਸੰਗਤ ਹੈ, ਸਾਰੇ ਜਣੇ ਮੇਰੇ ਨਾਲ ਤਾੜੀ ਲਾ ਕੇ। ਦਿਲ ਨੇ ਸਕੂਨ ਪਾਇਆ,
ਨੇ ਸਕੂਨ ਪਾਇਆ,
ਇਸ ਦਿਲ ਨੇ ਸਕੂਨ ਪਾਇਆ,
ਸਕੂਨ ਪਾਇਆ,
ਇਸ ਦਿਲ ਨੇ ਸਕੂਨ ਪਾਇਆ ਮੇਰੇ ਬਾਬਾ ਬਾਬਾ ਜੀ।
ਦੀਵਾਨਾ ਤੇਰਾ ਆਇਆ, ਬਾਬਾ ਤੇਰੀ ਸ਼ਿਰਡੀ ਮੇ,
ਓ ਦੀਵਾਨਾ ਤੇਰਾ ਆਇਆ,
ਬਾਬਾ ਤੇਰੀ ਸ਼ਿਰਡੀ ਮੇ,
ਓ ਦੀਵਾਨਾ ਤੇਰਾ ਆਇਆ,
ਬਾਬਾ ਤੇਰੀ ਸ਼ਿਰਡੀ ਮੇ, ਦੀਵਾਨਾ ਤੇਰਾ ਆਇਆ,
ਬਾਬਾ ਤੇਰੀ ਸ਼ਿਰਡੀ ਮੇ। ਬਿਲਕੁਲ ਡੱਬ ਰੱਖਿਓ। ਇੱਕ ਨਾ ਮੇਰੇ ਜਿਹਾ ਕਮਲਾ ਜਿਹਾ ਇਨਸਾਨ ਜਾ ਕੇ ਕਿਸੇ ਫਕੀਰ ਨੂੰ, ਕਿਸੇ ਉੱਚੇ ਰੁਤਬੇ ਵਾਲੇ ਨੂੰ ਸਵਾਲ ਕਰਦਾ ਹੈ ਕਿ ਜੈ ਸਾਈਨਾਥ ਮਹਾਰਾਜ, ਜੈ ਸਾਈਨਾਥ ਮਹਾਰਾਜ ਸਾਰੀ ਦੁਨੀਆ ਹੀ ਕਰੀ ਜਾਂਦੀ ਹੈ, ਇਸ ਨਾਮ ਦੇ ਕੁਝ ਫਾਇਦੇ ਵੀ ਹੈਗੇ ਆ ਕਿ ਨਹੀਂ ਹੈਗੇ? ਇਸ ਨਾਮ ਦੇ ਕੁਝ ਫਾਇਦੇ ਵੀ ਹੈ ਕਿ ਨਹੀਂ ਹੈ? ਮੇਰੀ ਗੱਲ ਵੱਲ ਜ਼ਰਾ ਗੌਰ ਕਰਿਓ। ਇੱਕ ਬੰਦਾ ਜਾ ਕੇ ਸਵਾਲ ਕਰਦਾ ਹੈ ਇੱਕ ਫਕੀਰ ਨੂੰ ਕਿ ਜੈ ਸਾਈਨਾਥ ਮਹਾਰਾਜ ਤੇ ਸਾਰੀ ਦੁਨੀਆ ਹੀ ਕਰੀ ਜਾਂਦੀ ਹੈ, ਇਸ ਨਾਮ ਦੇ ਫਾਇਦੇ ਵੀ ਹੈਗੇ ਆ ਕਿ ਨਹੀਂ ਹੈਗੇ? ਹੁਣ ਉਹ ਫਕੀਰ ਕਹਿੰਦਾ, ਮੇਰਾ ਇੱਕ ਕੰਮ ਕਰ, ਬਾਹਰ ਦਰਵਾਜ਼ੇ ਉੱਤੇ ਨਾ ਇੱਕ ਕੀੜੀ ਬੈਠੀ, ਜਾ ਕੇ ਉਸ ਕੀੜੀ ਨੂੰ ਕਹਿ ਜੈ ਸਾਈਨਾਥ ਮਹਾਰਾਜ, ਉਹ ਤੈਨੂੰ ਜਵਾਬ ਦੇਗੀ। ਬਾਹਰ ਗਿਆ ਤੇ ਜਾ ਕੇ ਵੇਖਿਆ ਵਾਕਈ ਦਰਵਾਜ਼ੇ ਦੇ ਉੱਤੇ ਕੀੜੀ ਬੈਠੀ ਹੈ। ਜਾ ਕੇ ਕੀੜੀ ਨੂੰ ਕਹਿੰਦਾ ਜੈ ਸਾਈਨਾਥ ਮਹਾਰਾਜ। ਕੀ ਕਹਿੰਦਾ? ਕੀ ਕਹਿੰਦਾ? ਹੁਣ ਕੀੜੀ ਆਪਣਾ ਦਮ ਉੱਥੇ ਹੀ ਤੋੜ ਦਿੰਦੀ ਹੈ, ਕੀੜੀ ਉੱਥੇ ਹੀ ਮਰ ਜਾਂਦੀ ਹੈ। ਬੜਾ ਹੈਰਾਨ ਹੋਇਆ। ਆ ਕੇ ਦੂਜੀ ਵਾਰੀ ਫੇਰ ਕਹਿੰਦਾ, ਕਹਿੰਦਾ ਬਾਬਾ ਜੀ ਤੁਸੀਂ ਤਾਂ ਕਿਹਾ ਸੀ ਕੀੜੀ ਤੈਨੂੰ ਜਵਾਬ ਦੇਗੀ, ਕੀੜੀ ਨੇ ਤੇ ਆਪਣਾ ਦਮ ਹੀ ਤੋੜ ਦਿੱਤਾ, ਕੀੜੀ ਤੇ ਉੱਥੇ ਹੀ ਮਰ ਗਈ। ਮੈਨੂੰ ਸਿੱਧੇ ਰਸਤੇ ਪਾਓ, ਮੈਨੂੰ ਦੱਸੋ ਜੈ ਸਾਈਨਾਥ ਮਹਾਰਾਜ ਦੇ ਨਾਮ ਦੇ ਕੀ ਫਾਇਦੇ? ਕਹਿੰਦੇ ਦੂਜੀ ਵਾਰੀ ਫੇਰ ਸਾਡੇ ਕਹਿਣ ਦੇ ਉੱਤੇ ਜਾ, ਬਾਹਰ ਪੇੜ ਦੇ ਉੱਤੇ ਹੁਣੇ ਹੁਣੇ ਇੱਕ ਚਿੜੀ ਨੇ ਅੰਡਾ ਦਿੱਤਾ ਹੈ, ਉਸ ਅੰਡੇ ਨੂੰ ਜਾ ਕੇ ਕਹਿ ਜੈ ਸਾਈਨਾਥ ਮਹਾਰਾਜ, ਉਹ ਤੈਨੂੰ ਜਵਾਬ ਦੇਗਾ। ਦੂਜੀ ਵਾਰੀ ਫੇਰ ਗਿਆ, ਜਾ ਕੇ ਵੇਖਿਆ ਤੇ ਜਾ ਕੇ ਅੰਡੇ ਨੂੰ ਕੀ ਕਹਿੰਦਾ? ਜੈ ਸਾਈਨਾਥ ਮਹਾਰਾਜ। ਕੀ ਕਹਿੰਦਾ? ਕੀ ਕਹਿੰਦਾ? ਹੁਣ ਅੰਡਾ ਵੀ ਡਿੱਗਦਾ ਤੇ ਟੁੱਟ ਜਾਂਦਾ। ਤੀਜੀ ਵਾਰੀ ਬਹੁਤ ਪਰੇਸ਼ਾਨ ਖਪਿਆ ਹੋਇਆ ਆ ਕੇ ਉਹਨਾਂ ਦੇ ਪੈਰਾਂ 'ਚ ਡਿੱਗ ਜਾਂਦਾ ਹੈ। ਕਹਿੰਦਾ ਬਾਬਾ ਜੀ ਮੈਂ ਭੁੱਲਿਆ ਭਟਕਿਆ, ਮੈਨੂੰ ਸਿੱਧੇ ਰਸਤੇ ਪਾਓ, ਮੈਨੂੰ ਦੱਸੋ ਜੈ ਸਾਈਨਾਥ ਮਹਾਰਾਜ ਦੇ ਨਾਮ ਦੇ ਕੀ ਫਾਇਦੇ ਆ? ਕਹਿੰਦੇ ਪੁੱਤਰ ਤੀਜੀ ਤੇ ਅਖੀਰਲੀ ਵਾਰੀ ਸਾਡੇ ਕਹਿਣ ਦੇ ਉੱਤੇ ਜਾ, ਸਾਡੇ ਮੁਹੱਲੇ ਦਾ ਜਿਹੜਾ ਪ੍ਰਧਾਨ ਹੈ, ਕੌਂਸਲਰ ਹੈ, ਉਹਦੇ ਘਰੇ ਇੱਕ ਛੋਟੇ ਜਿਹੇ ਬੱਚੇ ਨੇ, ਬਾਲਕ ਨੇ ਜਨਮ ਲਿਆ, ਜਾ ਕੇ ਉਹਨੂੰ ਕਹਿ ਜੈ ਸਾਈਨਾਥ ਮਹਾਰਾਜ, ਉਹ ਤੈਨੂੰ ਜਵਾਬ ਦੇਗਾ।
ਹੁਣ ਇੱਕ ਵਾਰੀ ਤੇ ਡਰ, ਜੇ ਪ੍ਰਧਾਨ ਦੇ ਮੁੰਡੇ ਨੂੰ ਕੁਝ ਹੋ ਗਿਆ ਤੇ ਮੇਰੇ ਕੁੱਟ ਬਹੁਤ ਪੈਣੀ ਹੈ। ਪਰ ਫਿਰ ਵੀ ਸਰਕਾਰ ਦਾ ਹੁਕਮ ਕਿਵੇਂ ਟਾਲ ਸਕਦਾ ਹੈ? ਛੁਪਦਾ ਛੁਪਾਉਂਦਾ ਲੁਕਦਾ ਲੁਕਾਉਂਦਾ ਗਿਆ, ਜਾ ਕੇ ਵੇਖਿਆ ਪ੍ਰਧਾਨ ਦੇ ਘਰੇ ਇੱਕ ਕਮਰੇ ਦੇ ਵਿੱਚ ਇੱਕ ਨਿੱਕੇ ਜਿਹੇ ਪਾਲਣੇ ਦੇ ਵਿੱਚ ਨੂਰਾਨੀ ਚਿਹਰੇ ਵਾਲਾ ਬੱਚਾ ਖੇਡ ਰਿਹਾ ਹੈ। ਬੀਬੀ ਜੀ, ਨੂਰਾਨੀ ਚਿਹਰੇ ਵਾਲਾ ਬੱਚਾ ਖੇਡ ਰਿਹਾ। ਜਾ ਕੇ ਉਸ ਬੱਚੇ ਨੂੰ ਕਹਿੰਦਾ ਜੈ ਸਾਈਨਾਥ ਮਹਾਰਾਜ। ਕੀ ਕਹਿੰਦਾ ਹੈ? ਪਿੱਛੇ ਵਾਲੇ ਕੀ ਕਹਿੰਦਾ ਹੈ? ਹੁਣ ਬੱਚਾ ਮੁਸਕਰਾਇਆ ਤੇ ਕਹਿੰਦਾ ਦੱਸ ਕੀ ਲੈਣ ਆਇਆ? ਕਹਿੰਦਾ ਲੈਣ ਮੈਂ ਕੁਝ ਨਹੀਂ ਆਇਆ, ਮੇਰਾ ਸਵਾਲ ਪਹਿਲਾਂ ਵੀ ਆ ਸੀ, ਮੇਰਾ ਸਵਾਲ ਹੁਣ ਵੀ ਉਹ ਹੈ ਕਿ ਜੈ ਸਾਈਨਾਥ ਮਹਾਰਾਜ ਸਾਰੀ ਦੁਨੀਆ ਹੀ ਕਰੀ ਜਾਂਦੀ ਹੈ, ਇਸ ਨਾਮ ਦੇ ਕੁਝ ਫਾਇਦੇ ਵੀ ਹੈਗੇ ਆ ਕਿ ਨਹੀਂ ਹੈਗੇ? ਹੁਣ ਬੱਚਾ ਮੁਸਕਰਾਇਆ ਤੇ ਕਹਿੰਦਾ ਝੱਲਿਆ ਭੋਲਿਆ, ਤੈਨੂੰ ਹਲੇ ਵੀ ਸਮਝ ਨਹੀਂ ਲੱਗੀ, ਤੂੰ ਪਹਿਲੀ ਵਾਰੀ ਜੈ ਸਾਈਨਾਥ ਮਹਾਰਾਜ ਕਿਹਾ ਮੈਂ ਕੀੜੀ ਦੀ ਜੂਨ ਤੋਂ ਮੁਕਤ ਹੋ ਗਿਆ, ਦੂਜੀ ਵਾਰੀ ਉਹਨਾਂ ਦਾ ਨਾਮ ਲਿਆ ਮੈਂ ਚਿੜੀ ਦੀ ਜੂਨ ਤੋਂ ਮੁਕਤ ਹੋ ਗਿਆ, ਆ ਇਨਸਾਨੀ ਜਾਮਾ ਮੈਨੂੰ ਤੇਰੇ ਕਰਕੇ ਤੇ ਮਿਲਿਆ। ਜਿਹਦੇ ਜਿਹਦੇ ਸਮਝ ਲੱਗੀ ਹੈ ਜ਼ਰਾ ਹੱਥ ਉੱਤੇ ਕਰਕੇ ਆਪਣਾ ਇਨਸਾਨੀ ਜਨਮ ਸੁਧਾਰ ਕੇ ਹੱਥ ਉੱਤੇ ਕਰਕੇ ਸਾਰੇ ਜਾਣੇ। ਮੈਂ ਨਜ਼ਰਾਨਾ ਦਿਲ ਕਾ ਲਾਇਆ ਮੇਰੇ ਬਾਬਾ, ਉਹ ਨਜ਼ਰਾਨਾ ਦਿਲ ਕਾ ਲਾਇਆ ਮੇਰੇ ਬਾਬਾ, ਹੋ ਬਾਬਾ ਤੇਰੀ ਸ਼ਿਰ ਓ ਦੀਵਾਨਾ ਤੇਰਾ ਆਇਆ, ਬਾਬਾ ਤੇਰੀ ਸ਼ਿਰਡੀ, ਓ ਦੀਵਾਨਾ ਤੇਰਾ ਆਇਆ, ਬਾਬਾ ਤੇਰੀ ਸ਼ਿਰਡੀ, ਓ ਦੀਵਾਨਾ ਤੇਰਾ ਆਇਆ, ਬਾਬਾ ਤੇਰੀ ਸ਼ਿਰਡੀ ਮੇ, ਦੀਵਾਨਾ ਤੇਰਾ ਆਇਆ, ਬਾਬਾ ਤੇਰੀ ਸ਼ਿਰਡੀ ਮੇ, ਦੀਵਾਨਾ ਤੇਰਾ ਆਇਆ, ਬਾਬਾ ਤੇਰੀ ਸ਼ਿਰਡੀ ਮੇ, ਦੀਵਾਨਾ ਤੇਰਾ ਆਇਆ, ਬਾਬਾ ਤੇਰੀ ਸ਼ਿਰਡੀ ਮੇ। ਮੈਂ ਨਜ਼ਰਾਨਾ ਦਿਲ ਕਾ ਲਾਇਆ, ਮੈਂ ਨਜ਼ਰਾਨਾ ਦਿਲ ਕਾ ਲਾਇਆ, ਮੈਂ ਨਜ਼ਰਾਨਾ ਦਿਲ ਕਾ ਲਾਇਆ ਮੇਰੇ ਬਾਬਾ, ਬਾਬਾ ਤੇਰੀ ਸ਼ਿਰਡੀ ਮੇ, ਦੀਵਾਨਾ ਤੇਰਾ ਆਇਆ, ਬਾਬਾ ਤੇਰੀ ਸ਼ਿਰਡੀ ਮੇ, ਓ ਦੀਵਾਨਾ ਤੇਰਾ ਆਇਆ, ਬਾਬਾ ਤੇਰੀ ਸ਼ਿਰਡੀ ਮੇ। ਇੱਕ ਸਾਈਂ ਬਾਬਾ ਜੀ ਦਾ ਆਸ਼ਿਕ ਅੱਜ ਜਿੰਨੇ ਮੈਨੂੰ ਫਰਮਾਇਸ਼ ਕਰਕੇ ਗਏ ਆ, ਸਾਈਂ ਬਾਬਾ ਜੀ ਦਾ ਆਸ਼ਿਕ ਉਹਨਾਂ ਨੂੰ ਕੀ ਕਹਿ ਰਹੇ ਹੈ? और इस दिल में क्या रखा है, और इस दिल में क्या रखा है, तेरा ही नाम लिखा रखा है, तेरा ही नाम लिखा रखा है, ओ तेरा ही नाम लिखा लिखा लिखा। ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ, ਕਿਉਂਕਿ ਇਹੋ ਹੀ ਸਾਡਾ ਮਾਣ ਹੈ। ਪੈਸਿਆਂ ਦਾ ਕੀ ਹੈ, ਪੈਸੇ ਤੁਸੀਂ ਸਾਨੂੰ ਭਾਵੇਂ ਦਿਓ ਭਾਵੇਂ ਦਿਓ ਭਾਵੇਂ ਦਿਓ, ਐਵੇਂ ਨਾ ਦਿਓ। ਇੱਕ ਵਾਰੀ ਆਪਣੇ ਲਈ ਜ਼ੋਰਦਾਰ ਤਾੜੀ ਲਾ ਦਿਓ। ਚੰਗਾ ਲੱਗ ਰਿਹਾ? ਜ਼ਰਾ ਤਾੜੀ ਲਾ ਕੇ ਦੱਸਿਓ ਚੰਗਾ ਲੱਗ ਰਿਹਾ? ਜਿਹਨੂੰ ਲੱਗ ਰਿਹਾ ਜ਼ਰਾ ਲਾਓ ਇੱਕ ਵਾਰੀ ਤਾੜੀ। ਸੇਮ ਕੋਡ ਰੱਖਿਓ ਭਾਜੀ।
ਤੁਸੀਂ ਸਾਰੇ ਜਾਗਰਣ ਦੇ ਵਿੱਚ ਧਿਆਨ ਦਿੱਤਾ ਹੈ। ਮਾਤਾ ਜੀ, ਉਹ ਮਾਤਾ ਜੀ, ਤੁਹਾਡਾ ਬੱਚਾ ਜਰਾ ਸੁਣੋ ਮੈਨੂੰ। ਤੁਸੀਂ ਸਾਰੇ ਜਾਗਰਣ 'ਚ ਧਿਆਨ ਦਿੱਤਾ ਹੈ, ਨਹੀਂ ਦਿੱਤਾ, ਮੇਰੀ ਇਸ ਚੀਜ਼ ਨੂੰ ਜ਼ਰੂਰ ਸੁਣੋ। ਇੱਕ ਐਸੀ ਚੀਜ਼ ਜਿਹਨੇ ਸੈਬੀ ਕੋਚਰ ਨੂੰ ਪਛਾਣ ਦਿੱਤੀ, ਜਿਹਨੇ ਸੈਬੀ ਕੋਚਰ ਨੂੰ ਅੱਜ ਕਲਾਕਾਰਾਂ ਦੇ ਵਿੱਚ ਬਿਠਾਇਆ। ਪੰਜਾਬ ਦੇ ਸਾਰੇ ਕਲਾਕਾਰ, ਖਾਨ ਸਾਹਿਬ ਜੀ, ਖਾਨ, ਅਫਸਾਨਾ ਖਾਨ, ਸਾਰਿਆਂ ਨੇ ਮੇਰੇ ਤੋਂ ਇਹ ਗਾਣਾ ਮੰਗਿਆ। ਇਹ ਗਾਣਾ ਮੈਂ ਆਪ ਲਿਖਿਆ ਤੇ ਗਾਇਆ। ਆਪਣੀ ਮਾਂ ਨੂੰ ਜਿਹੜੇ ਜਿਹੜੇ ਪਿਆਰ ਕਰਦੇ, ਜ਼ਰਾ ਜ਼ੋਰਦਾਰ ਤਾੜੀ ਲਾ ਕੇ ਦੱਸਿਓ। ਜਿਹੜੇ ਆਪਣੀ ਮਾਂ ਨੂੰ ਪਿਆਰ ਕਰਦੇ ਆ, ਮੇਰੀਆਂ ਗੱਲਾਂ ਵੱਲ ਧਿਆਨ ਦਿਓ ਜ਼ਰਾ, ਗੱਲਾਂ ਤੋਂ ਹਟ ਕੇ। ਇੱਕ ਬੰਦਾ ਉਸ ਰੱਬ ਦੇ ਅੱਗੇ ਜਾ ਕੇ ਖੜ ਗਿਆ, ਮੌਲਾ ਦੇ ਅੱਗੇ ਜਾ ਕੇ ਖੜ ਗਿਆ ਤੇ ਮੌਲਾ ਨੂੰ ਕਹਿ ਰਿਹਾ ਤੇਰੇ ਵਿੱਚ ਇੱਕ ਕਮੀ ਹੈ। ਰੱਬ ਦੇ ਵਿੱਚ ਕੀ ਕਮੀ ਹੋ ਸਕਦੀ ਹੈ? ਮੈਂ ਦੱਸਦਾ, ਉਸ ਮੌਲਾ ਦੇ ਵਿੱਚ ਇੱਕ ਕਮੀ ਹੈ। ਕੀ ਹੈ? ਸੁਣਿਓ। ਵੇਖੋ ਤੇਰੇ ਵਿੱਚ ਵੇ ਮੌਲਾ, ਵੇ ਮੌਲਾ, ਵੇਖੋ ਤੇਰੇ ਵਿੱਚ ਵੇ ਮੌਲਾ ਇਸ ਗੱਲ ਦੀ, ਬਸ ਹੋਰ ਕੋਈ ਕਮੀ ਨਹੀਂ। ਇੱਕੋ ਤੇਰੇ ਵਿੱਚ ਵੇ ਮੌਲਾ ਇਸ ਗੱਲ ਦੀ, ਬਸ ਹੋਰ ਕੋਈ ਕਮੀ ਨਹੀਂ। ਵੇ ਮੈਨੂੰ ਅੰਮੀ ਵਿੱਚੋਂ ਤੂੰ ਦਿਸਿਆ, ਪਰ ਤੇਰੇ ਵਿੱਚੋਂ ਅੰਮੀ ਨਹੀਂ। ਵੇ ਮੈਨੂੰ ਅੰਮੀ ਵਿੱਚੋਂ ਤੂੰ ਦਿਸਿਆ, ਪਰ ਤੇਰੇ ਵਿੱਚੋਂ ਅੰਮੀ ਨਹੀਂ। ਜਿਹਨੂੰ ਸਮਝ ਲੱਗੀ ਇੱਕ ਵਾਰੀ ਤਾੜੀ ਲਾ ਕੇ ਦੱਸੋ, ਜਿਹਨੇ ਸਮਝ ਲੱਗੀ ਹੈ। ਇਹ ਹੰਝੂ ਪੂੰਝਣ ਪੂੰਝਣ ਵਾਲੇ ਹੱਥ ਜੋ ਹੁਣ ਉਹ ਦਿਸਦੇ ਨਹੀਂ, ਉਹੀ ਮੇਰਾ ਦਰਦ ਸਮਝੇ ਮਾਂ ਕੋਲ ਜਿਸਦੇ ਨਹੀਂ। ਓਏ ਪੁੱਛਦਾ ਏ ਸੈਬੀ ਵੀ ਸਵਾਲ ਵੇ ਮੌਲਾ, ਓਏ ਪੁੱਛਦਾ ਏ ਸੈਬੀ ਵੀ ਸਵਾਲ, ਹੁੰਦੀ ਮਾਵਾਂ ਦੀ ਉਮਰ ਕਾਹਨੂੰ ਲੰਮੀ ਨਹੀਂ। ਓਏ ਦੱਸ ਤਾਂ ਸਹੀ ਵੇ ਵੇ ਪਰ ਤੇਰੇ ਵਿੱਚੋਂ ਮੀ ਨਹੀਂ। ਇੱਕ ਵਾਰੀ ਜ਼ੋਰਦਾਰ ਤਾੜੀ ਫਿਰ ਲਾਓ ਆਪਣੀ ਮਾਂ ਲਈ।
ਜਿਨ੍ਹਾਂ ਕੋਲੇ ਹੈਗੀਆਂ ਭਾਈ ਸਾਂਭ ਕੇ ਰੱਖਿਆ ਕਰੋ, ਨਹੀਂ ਲੱਭਦੀਆਂ ਮੁੜ। ਇੱਕ ਵਾਰੀ ਪਿਓ ਲਈ ਵੀ ਜ਼ੋਰਦਾਰ ਤਾੜੀ ਲਾਓ ਜਰਾ। ਕਹਿੰਦੇ ਜੇ ਮਾਂ ਜੰਨਤ ਹੈ ਤੇ ਪਿਓ ਜੰਨਤ ਦਾ ਦਰਵਾਜ਼ਾ ਹੈ। ਪਹਿਲਾਂ ਹੀਰ ਭੈਰਵ ਕਰਿਓ, ਕੁਝ ਕਹਿਣਾ ਤੁਸੀਂ? ਆ ਜਾਓ ਭਾਜੀ, ਤੁਸੀਂ ਵੀ ਆ ਕੇ ਬੈਠੋ ਜ਼ਰਾ, ਆ ਜਾਓ। ਅੱਛਾ, ਤੁਹਾਡੇ ਚੋਂ ਕੋਈ ਨੈਣਾ ਦੇਵੀ ਚਿੰਤਪੁਰਨੀ ਗਿਆ ਹੈ? ਹੱਥ ਉੱਤੇ ਕਰੋ ਜਿਹੜੇ ਜਿਹੜੇ ਚਿੰਤਪੁਰਨੀ ਮਾਈ ਦੇ ਆ, ਜਿਹੜਾ ਹੱਥ ਉੱਤੇ ਕਰਕੇ ਜਿੰਨੀ ਸੰਗਤ ਜੈਕਾਰਾ ਚਿੰਤਪੁਰਨੀ ਦਾ। ਮੈਨੂੰ ਜਦੋਂ ਭਾਜੀ ਹੁਣੀ ਬੁੱਕ ਕਰਨ ਆਏ ਸੀ ਨਾ, ਕਹਿੰਦੇ ਸਾਡੀ ਸੰਗਤ 'ਚ ਇੰਨਾ ਜੋਸ਼ ਹੈ, ਤੁਸੀਂ ਉਸ ਜੋਸ਼ ਦੇ ਨਾਲ ਭਰ ਜਾਣਾ, ਤੁਹਾਨੂੰ ਲੋੜ ਹੀ ਨਹੀਂ ਪੈਣੀ ਕਹਿਣ ਦੀ। ਤੇ ਸੰਗਤ ਲੰਗਰ ਖਾ ਕੇ ਵੀ ਚੁੱਪ ਹੈ। ਜੈਕਾਰਾ ਚਿੰਤਪੁਰਨੀ ਦਾ। ਮਾਤਾ ਜੀ ਚੱਲੇ ਹੋ? ਆ ਰਹੇ ਹੋ ਨਾ? ਅਵਨੀਤ ਭਾਜੀ ਕਿੱਥੇ ਗਏ? ਅਵਨੀਤ ਭਾਜੀ ਅੱਗੇ ਆਓ ਜ਼ਰਾ, ਅੱਗੇ ਆਓ। ਇਹ ਬਾਈ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ। ਅੱਜ ਸਾਨੂੰ ਮੇਰੇ ਹਿਸਾਬ ਨਾਲ ਚਾਰ ਸਾਲ ਹੋ ਗਏ ਭਾਜੀ ਨੂੰ ਮੇਰੇ ਨਾਲ ਜੁੜਿਆ। ਜਦੋਂ ਵੀ ਮੈਂ ਕਪੂਰਥਲੇ ਆਵਾਂ, ਭਾਜੀ ਹਮੇਸ਼ਾ ਮੈਨੂੰ ਮਿਲਦੇ ਆ, ਹਮੇਸ਼ਾ ਸਾਡੀ ਟੇਕ ਕੇਅਰ ਕਰਦੇ ਆ, ਹਮੇਸ਼ਾ ਸਾਡਾ ਧਿਆਨ ਰੱਖਦੇ ਆ। ਇੱਕ ਵਾਰੀ ਜ਼ੋਰਦਾਰ ਤਾੜੀ ਇਸ ਭਰਾ ਲਈ। ਭਾਜੀ ਨੇ ਮੈਨੂੰ ਇੱਕ ਵੀਡੀਓ ਭੇਜੀ ਸੀ ਕਿ ਇਹ ਤੁਸੀਂ ਜ਼ਰੂਰ ਸੁਣਾਉਣਾ, ਇਹ ਤੁਹਾਡੇ ਲਈ ਹੈ। ਇੱਕ ਮਾਂ ਦੀ ਭਗਤਣੀ ਹੈ, ਬੜੇ ਦੁੱਖਾਂ ਦੀ ਭਰੀ। ਹਾਂਜੀ, ਖੁਸ਼ ਰਹੋ, ਖੁਸ਼ ਰਹੋ, ਖੁਸ਼ ਰਹੋ, ਖੁਸ਼ ਰਹੋ। ਇੱਕ ਵਾਰੀ ਤਾੜੀ ਲਾਓ ਇਹਨਾਂ ਲਈ ਬਈ। ਛੋਟੇ ਹੁੰਦੇ ਮੈਂ ਏਦਾਂ ਦਾ ਹੁੰਦਾ ਸੀ। ਹਾਂਜੀ ਅਮਨੀਤ ਜੀ, ਇੱਕ ਮਾਂ ਦੀ ਭਗਤਣੀ ਹੈ, ਮੈਂ ਤੁਹਾਨੂੰ ਤਾਂ ਬੁਲਾਇਆ ਹੈ, ਕਿਉਂਕਿ ਮੈਂ ਬਾਰ-ਬਾਰ ਕਹਿ ਕਹਿ ਕੇ ਥੱਕ ਗਿਆ ਕਿ ਧਿਆਨ ਮੇਰੇ ਵੱਲ ਦਿਓ, ਧਿਆਨ ਮੇਰੇ ਵੱਲ ਦਿਓ। ਉਹਨੇ ਜਿਹਨੂੰ ਦੇਣਾ ਹੈ ਨਾ, ਤੇ ਅੱਖਾਂ ਮੀਚੀਆਂ 'ਚ ਦੇਣਾ ਹੈ, ਜਿਹਦੀ ਉਹਦੇ ਨਾਲ ਹੈ ਗੱਲ ਉਹਨੂੰ ਦੇਣਾ ਹੈ। ਜੇ ਅਸੀਂ ਤਮਾਸ਼ੇ ਕਰ ਕਰਕੇ ਉਹ ਇਹ ਨਹੀਂ ਗੱਲ ਬਣਨੀ, ਹਨਾ। ਜਿਹੜੇ ਜਿਹੜੇ ਦੁਬਾਰਾ ਇੱਕ ਵਾਰੀ ਤਾੜੀ ਲਾਓ ਮਾਂ ਚਿੰਤਪੁਰਨੀ ਦੇ ਨਾਮ ਦੀ। ਇੱਕ ਮਾਂ ਦੀ ਭਗਤਣੀ ਹੈ ਜਿਹੜੀ ਸਾਰੇ ਪਾਸਿਓਂ ਹਾਰੀ ਹੋਈ ਹੈ, ਉਹ ਸਾਰੇ ਪਾਸਿਓਂ ਹਾਰ ਕੇ ਕਿੱਧਰ ਨੂੰ ਚੱਲੀ ਹੈ? ਆਓ ਜ਼ਰਾ। ਧੰਨ ਬਾਬਾ ਜੀ।